ਭੜੋ ਵਿੱਚ ਨਵੀਂ ਹੀ ਗੱਲ ਸਾਹਮਣੇ ਆਈ ਹੈ, ਜਦੋਂ ਅੱਜ ਆਪਣੇ ਹੀ ਘਰ ਦਾ ਵਿਆਹ ਛੱਡ ਕੇ ਕਿਸਾਨ ਯੂਨੀਅਨ ਡਕੌਂਦਾ ਦੇ ਪ੍ਰਧਾਨ ਲਾਭ ਸਿੰਘ ਤੇ ਹੋਰ ਰਿਸ਼ਤੇਦਾਰਾਂ ਵੱਲੋਂ ਦਿੱਲੀ ਕਿਸਾਨ ਯੂਨੀਅਨ ਦੇ ਧਰਨੇ ਵਿੱਚ ਸ਼ਾਮਲ ਹੋਣ ਲਈ ਚਲੇ ਗਏ। ਸਾਡੇ ਨਾਲ ਗੱਲਬਾਤ ਕਰਦਿਆਂ ਵਿਆਹ ਵਾਲੇ ਮੁੰਡੇ ਦੇ ਚਾਚੇ ਲਾਭ ਸਿੰਘ ਨੇ ਦੱਸਿਆ ਕਿ ਸਾਨੂੰ ਵਿਆਹ ਨਾਲੋਂ ਜ਼ਿਆਦਾ ਜ਼ਰੂਰੀ ਮੋਦੀ ਸਰਕਾਰ ਖਿਲਾਫ ਧਰਨੇ ਤੇ ਦਿੱਲੀ ਜਾਣਾ ਜ਼ਰੂਰੀ ਹੈ। ਉਹਨਾਂ ਆਖਿਆ ਕਿ ਭਾਵੇਂ ਸਾਡੀ ਜਾਨ ਵੀ ਚਲੀ ਜਾਵੇ, ਪਰ ਅਸੀਂ ਦਿੱਲੀ ਮੋਦੀ ਵੱਲੋਂ ਬਣਾਏ ਗਏ ਕਾਲੇ ਕਾਨੂੰਨ ਨੂੰ ਰੱਦ ਕਰਵਾ ਕੇ ਹੀ ਘਰ ਪਰਤਾਂਗੇ। ਉਧਰ ਵਿਆਹ ਵਾਲੇ ਮੁੰਡੇ ਲਖਵੀਰ ਸਿੰਘ ਨੇ ਦੱਸਿਆ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਰਿਸ਼ਤੇਦਾਰ ਵਿਆਹ ਛੱਡ ਕੇ ਦਿੱਲੀ ਧਰਨੇ ਵਿੱਚ ਜਾ ਰਹੇ ਹਨ। ਮੈਨੂੰ ਮਾਣ ਹੈ ਕਿ ਮੈਂ ਕਿਸਾਨ ਦਾ ਪੁੱਤ ਹਾਂ। ਇਸ ਮੌਕੇ ਮੁੰਡੇ ਦੇ ਮਾਮਾ, ਮਾਸੜ ਤੇ ਹੋਰ ਰਿਸ਼ਤੇਦਾਰਾਂ ਨੇ ਆਪਣੇ ਵਿਚਾਰ ਦੱਸੇ, ਜਿਨ੍ਹਾਂ ਵਿੱਚ ਪੈਸੂ ਬਾਬਾ, ਮੰਨਾ ਸੇਠ, ਡਾਕਟਰ ਸਤਿਗੁਰ ਸਿੰਘ ਬੱਗਾ ਹਾਜ਼ਰ ਸਨ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਪਿੰਡ ਭੜੋ ਏਕਤਾ ਭੜੋ ਵੱਲੋਂ ਅਸੀਂ ਦੋ ਤਿੰਨ ਟਰਾਲੀਆਂ ਪਹਿਲਾਂ ਵੀ ਭੇਜ ਚੁੱਕੇ ਹਾਂ ਤੇ ਹਰ ਰੋਜ਼ ਸਾਡੇ ਪਿੰਡ ਤੋਂ ਟਰਾਲੀ ਜਾਂ ਇੱਕ ਗੱਡੀ ਜਾਂਦੀ, ਅੱਜ ਵੀ ਜਾ ਰਹੇ ਹਾਂ। ਰੋਜ਼ ਸਾਡੇ ਦਸ ਪੰਦਰਾਂ ਬੰਦੇ ਜਾਂਦੇ ਨੇ। ਜੋ ਅਸੀਂ ਮੋਦੀ ਸਰਕਾਰ ਦੇ ਕਾਲੇ ਕਾਨੂੰਨ ਨੇ, ਉਹਨਾਂ ਦੇ ਖਿਲਾਫ ਅਸੀਂ ਵਾਪਸ ਕਰਾਉਣ ਵਾਸਤੇ ਜਾ ਰਹੇ ਹਾਂ। ਸੋ ਇਹ ਮੰਗਾਂ ਅਸੀਂ ਕਿਸਾਨਾਂ ਦੀਆਂ ਸਾਰੀਆਂ ਮਨਜ਼ੂਰ ਕਰਾ ਕੇ ਰਹਾਂਗੇ।
ਅੱਠ ਤਰੀਕ ਨੂੰ ਭਾਰਤ ਬੰਦ।
ਮੋਦੀ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ। ਅਸੀਂ ਜੀ ਆਪਣੇ ਸਕਿਆਂ ਦੀ ਬਰਾਤ ਛੱਡ ਕੇ ਦਿੱਲੀ ਨੂੰ ਪਹੁੰਚ ਰਹੇ ਹਾਂ।
ਬਰਾਤ
ਸਾਡੇ ਪਰਿਵਾਰ
ਛੱਡ ਕੇ ਬਰਾਤ, ਉਹ ਲੈ ਲਓ ਜੀ, ਸਾਨੂੰ ਪਹਿਲਾਂ ਦਿੱਲੀ ਜ਼ਰੂਰੀ ਆ।
ਅਸੀਂ ਆਪਣੇ ਹੇਠਾਂ ਆਪਣੇ ਪਰਿਵਾਰ ਦੀ ਬਰਾਤ ਛੱਡ।
ਸਾਨੂੰ ਬਹੁਤ ਖੁਸ਼ੀ ਆ ਕਿ ਸਾਡਾ ਪਰਿਵਾਰ ਮੇਰਾ ਵਿਆਹ ਛੱਡ ਕੇ ਦਿੱਲੀ 'ਚ ਕਾਨੂੰਨ ਕਾਨੂੰਨ ਕਾਲੇ ਕਾਨੂੰਨ ਦਾ ਵਿਰੋਧ ਕਰਨ ਲਈ ਜਾ ਰਿਹਾ ਅਤੇ ਮੈਨੂੰ ਇਹਨਾਂ 'ਤੇ ਬਹੁਤ ਮਾਣ ਆ।
ਵੈਰੀ ਗੁੱਡ। ਅਸੀਂ ਜੀ ਡਕੌਂਦਾ ਗਰੁੱਪ ਵੱਲੋਂ ਭੜੋ ਨਗਰ ਦੀ ਇਕਾਈ ਦੀ ਕਮੇਟੀ ਨੇ ਅੱਜ ਸਾਡੇ ਪਰਿਵਾਰ ਦੇ ਸਾਡੇ ਬੱਚੇ ਦਾ ਵਿਆਹ ਛੱਡ ਕੇ ਅਸੀਂ ਦਿੱਲੀ ਨੂੰ ਸਿਰਫ ਮੋਦੀ ਦੇ ਕਾਲੇ ਕਾਨੂੰਨਾਂ ਵਾਸਤੇ ਜਾ ਰਹੇ ਹਾਂ ਤੇ ਅਸੀਂ ਆਪਣੇ ਸਾਰੇ ਨਗਰ ਦੇ ਆ ਵਿਆਹ ਛੱਡ ਕੇ ਜਾ ਰਹੇ ਹਾਂ। ਦੇਖੋ ਜੀ, ਆਪਣੇ ਪਰਿਵਾਰ ਦਾ
ਫਿਰ ਵੀ ਯੂਨੀਅਨ ਦਾ ਸਾਥ ਦੇ ਰਹੇ ਹਾਂ।
ਹਰ ਰੋਜ਼ ਸਾਡੀ ਯੂਨੀਅਨ ਦੀ ਗੱਡੀ ਦਿੱਲੀ ਨੂੰ ਜਾ ਰਹੀ ਹੈ, ਇੱਕ ਮਾਝੀ ਟੂਲ ਪਲਾਜ਼ੇ ਤੇ ਜਾ ਰਹੀ ਹੈ। ਪੰਜ ਟਰਾਲੀਆਂ ਸਾਡੀਆਂ ਪਹਿਲਾਂ ਦਿੱਲੀ ਪਹੁੰਚੀਆਂ ਹੋਈਆਂ ਨੇ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।